ਹੈਲੋ।
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ, ਇਹ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਇਹ ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹ ਵਾਹ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ ਟੈਨਸ਼ਨ ਪੁੱਤ ਆਉਂਦੀ, ਅਸੀਂ ਆਖਿਆ ਖਰੇ ਕੀ ਵੀ ਹੁਣ ਇਹਨਾਂ ਨੇ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਔਂਤਰਿਆਂ ਨੇ ਵੀ ਹੋਰ ਕੀ ਹੈ।
ਤੇ ਸਾਰਾ ਕੁਝ ਧੱਕੇ ਨਾਲ ਕਿਵੇਂ ਆਹੋ, ਤੇ ਬਹੁਤ ਕੁਝ ਕਰਦੇ ਨੇ, ਇਹਨਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੂੰ ਹਾਂ
ਤੇ ਇਹ ਜਿਹੜੀ ਜਿਮਨੀ ਚੋਣ ਨੀ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੁਣ,
ਹਾਂ ਹਾਂ ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ, ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਵੀ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟੀ ਖੜਦੇ ਹੁੰਦੇ ਨੇ, ਧੱਕੇ ਵਾਲੇ ਜਿਹੜਾ ਕੋਈ ਧੱਕਾ ਕਰਦਾ ਉਲਟੀ ਜਾਂਦੇ ਨੇ।
ਹਾਂ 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 ਜ- ਜਦੋਂ ਧੱਕਾ ਕਰਦੇ ਨੇ ਤੇ ਫਿਰ ਦੁਨੀਆ ਨੂੰ ਪਤਾ ਹੀ ਆ ਸਾਰੀ ਨੂੰ ਵੀ ਧੱਕਾ ਹੀ ਕੀਤਾ ਹੋਇਆ ਨੇ।
ਹਾਂ, ਤੇ ਮਾਝੇ ਵਾਲਿਆਂ ਨੇ ਐਤਕੀ ਮਾਤਾ ਜਿਹਨੂੰ ਭਾਈ ਸਾਹਿਬ ਨੇ ਥਾਪੜਾ ਦੇਤਾ ਉਹਨੇ ਜਾਣਾ ਜਿੱਤ ਉੱਥੋਂ।
ਹਾਂ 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 ਹਾਂ
ਤੇ ਦੂਜੇ ਨੰਬਰ ਤੇ ਭਾਈ ਸਾਹਿਬ ਦੀ ਮਾਤਾ ਬੜਕ ਤੇ ਭਾਈ ਸਾਹਿਬ ਦੀ ਚੜ੍ਹਤ ਤੋਂ ਸਰਕਾਰ ਪੰਜਾਬ ਡਰਦੀ ਏ, ਇਹ ਭਗਵੰਤ ਮਾਨ ਡਰਦਾ ਭਾਈ ਸਾਹਿਬ ਤੋਂ।
ਹਾਂ ਹਾਂ ਐਵੇਂ ਐਵੇਂ ਹੀ ਆ ਵੀ ਇਹਨਾਂ ਨੂੰ ਇਹ ਵੀ ਕਿਤੇ ਇਹ ਨਾ ਅੱਗੇ ਆ ਜਾਣਾ, ਸਿਆਪਾ ਤਾਂ ਆਹ ਸਾਰਾ।
ਇਹ ਨਾ ਆ ਜਾਣਾ ਤੇ ਕੋਈ ਗੱਲ ਨਹੀਂ, ਇੱਥੇ ਇਹਨੇ ਇਕੱਲੇ ਇਹਨਾਂ ਨਹੀਂ ਆਉਣਾ, ਇੱਥੇ ਸਾਰਿਆਂ ਹੀ ਆਉਣਾ। ਇੱਥੇ ਮੰਤਰੀ ਹਰਾਂ ਨੇ ਵੀ ਐਮ ਐਲ ਏ ਬਣਨਾ ਏ, ਇੱਥੇ ਸਾਰਿਆਂ ਨੇ ਆਉਣਾ।
ਹਾਂ ਹਾਂ ਹਾਂ
ਸੰਗਤ ਨੂੰ ਪਤਾ ਹੈ ਕਿ ਇਹਨਾਂ ਕਿੰਨਾ ਗੰਦ ਪਾਇਆ ਆ।
ਹਾਂ, ਇਹ ਤਾਂ ਫਿਰ ਹੈ ਵੀ।
ਤੇ ਇਹ ਜਿਹੜੀ ਨਾ ਨਸ਼ੇ ਪੱਤੇ ਵਾਲੀ ਭਾਈ ਸਾਹਿਬ ਤੇ ਇਲਜ਼ਾਮ ਲਾਉਂਦੇ ਨੇ, ਇੱਕ ਆਹ ਕੁੜੀਆਂ ਵਾਲੀ ਵੀ ਚਲਾਈ ਹੋਈ ਨੇ ਕਿ ਭਾਈ ਸਾਹਿਬ ਕੁੜੀਆਂ ਦੀ ਗੱਲਬਾਤ, ਉਹ ਵੀ ਇਲਜ਼ਾਮ ਲਾਉਂਦੇ, ਕਿਰਦਾਰ ਕੁਸ਼ੀ ਕਰਦੇ ਭਾਈ ਸਾਹਿਬ ਦੀ।
ਆਹੋ।
ਤੇ ਇਹਨਾਂ ਲੱਗ ਕੇ
ਇਹ ਨਾ ਉਹਨਾਂ ਨੂੰ ਉਹਨਾਂ ਨੂੰ ਹੋਰ ਤਾਂ ਕੁਛ ਲੱਭਾ ਨਹੀਂ ਤੇ ਹੁਣ ਉਹਨਾਂ ਨੇ ਇਹੋ ਹੀ ਛਿੱਟੇ ਮਾਰਨੇ ਨੇ, ਹੋਰ ਉਹਨਾਂ ਕੀ ਕਰਨਾ? ਹੋਰ ਤਾਂ ਉਹਨਾਂ ਨੂੰ ਕੁਛ ਲੱਭਾ ਨਹੀਂ ਹੈਂ।
ਆਹ ਤੇ ਹੁਣ ਜਿਹੜਾ ਹਾਂ ਇਹ ਤਿੰਨ ਸੌ ਸੱਤ ਦਾ ਜਿਹੜਾ ਆਪਣਾ ਪਰਚਾ ਹੀ ਹੁੰਦਾ, ਇਹਨਾਂ ਚਲਾਨ ਪੇਸ਼ ਕੀਤਾ ਤੇ ਉਹਦੇ 'ਚ ਇਹਨਾਂ ਲਿਖੇ ਸੀ। ਤੇ ਮੈਨੂੰ ਤੇ ਇੱਕ ਹੋਣਾ ਜੇ ਕੁਲਵੰਤ ਵਿਚਾਰਾ ਅੱਜ ਗੱਲਾਂ ਕਰਦਾ ਸੀ, ਕਹਿੰਦੇ ਸੀ ਪਤਾ ਨਹੀਂ ਮੇਰਾ ਇਹਨਾਂ ਨੇ ਕੀ ਕੱਢ ਕੇ ਅਜੇ ਲਿਆਉਣਾ ਏ, ਉਹਦਾ ਨਹੀਂ ਇਹ ਕੀ ਲਿਖਿਆ ਨੇ।
ਹੂੰ ਹਾਂ ਹਾਂ ਠੀਕ ਆ। ਆਹੋ।
ਇਹ ਰੌਲਾ ਹੈ ਕਿ ਇਹਦੀ ਕੋਈ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਇਹ ਸਰਕਾਰਾਂ ਐਵੇਂ ਕਰਦੀਆਂ ਹੁੰਦੀਆਂ।
ਹੂੰ ਹੂੰ
ਤੇ ਇਹ ਕਿੰਨਾ ਕੁ ਚਿਰ ਏ, ਗੁਰੂ ਕਿਰਪਾ ਕਰੇ ਸਤਾਈ ਚ ਭਾਈ ਸਰਕਾਰ ਭਾਈ ਸਾਹਿਬ ਦੀ ਬੰਨੀ, ਰਹਿ ਗਿਆ ਇਹਦਾ ਡੇਢ ਸਾਲ।
ਇਹ ਹਾਂ ਇਹ ਪਾੜਨਾ ਹੀ ਚਾਹੁੰਦੇ ਨੇ ਇਸ ਲੋਕਾਂ ਨੂੰ, ਆਪਣੇ ਪਾੜਨਾ ਚਾਹੁੰਦੇ ਜੇ ਜ਼ਿਮੀਂਦਾਰਾਂ ਨੂੰ ਪਏ ਪਾਟਣ, ਹੋਰ ਇੱਥੇ ਉਹਨਾਂ ਕੀ ਕਰਨਾ।
ਉਹ ਉਹ ਡੇਢ ਸਾਲ ਰਹਿ ਗਿਆ ਮਾਤਾ, ਡੇਢ ਸਾਲ ਜਿੱਥੇ ਮਰਜ਼ੀ ਭੱਜ ਲੈਣ, ਝੰਡੇ ਤੇ ਭਾਈ ਸਾਹਿਬ ਦੇ ਸਤਾਈ ਚ ਗਡੀਚਣੇ ਨੇ।
ਹਾਂ
ਤੇ ਮੈਂ ਤੇ ਅਸੀਂ ਜਿਵੇਂ ਕਹਿੰਦੇ ਮੰਤਰੀ ਹਰੀ ਇਹ ਤੁਸੀਂ ਮੈਨੂੰ ਵੀ ਕਹਿੰਦੇ ਸੀ, ਉੱਥੇ ਵੀ ਕਹਿੰਦੇ ਸੀ ਇਹ ਮੁਲਾਜ਼ਮ ਕਿ ਤੁਸੀਂ ਭਾਈ ਸਾਹਿਬ ਤੋਂ ਅੱਡ ਹੋ ਜਾਓ, ਭਾਈ ਸਾਹਿਬ ਦਾ ਅਖਾੜਾ ਛੱਡ ਦਿਓ, ਉਹ ਕਰ ਦਿਓ।
ਠੀਕ ਆ। ਹਾਂ। ਹਾਂ। ਹਾਂ।
ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਯਾਰ ਚੰਗੇ ਕੰਮ ਕਰਦਾ ਏ, ਅੰਮ੍ਰਿਤ ਛਕਾਉਂਦਾ ਏ, ਦੱਸੋ ਕੀ ਮਾੜੇ ਕੰਮ ਕਰਦਾ ਏ?
ਹੂੰ।
ਅਸੀਂ ਭਾਈ ਸਾਹਿਬ ਤੋਂ ਬਗੈਰ ਇੱਕ ਮਿੰਟ ਵੀ ਨਹੀਂ ਪਾਸੇ ਜਾਣਾ।
ਹੂੰ। ਜਿਹੜੇ ਚੰਗੇ ਕੰਮ ਕਰਦੇ ਉਹਨਾਂ ਨਾਲ ਹੀ ਅਸੀਂ ਤੁਰ ਤੁਰਨਾ, ਚੰਗਿਆਂ ਵਾਲੇ ਤੁਰਨਾ ਵੀ ਸਾਡੇ।
ਚੰਗਿਆਂ ਵਾਲੇ ਤੁਰਨਾ।
ਹਾਂ।
ਇੱਥੇ ਬਥੇਰੇ ਅਸੀਂ ਛਿੱਤਰ ਖਾਦੇ ਆ, ਸੱਤਰ ਸਾਲ ਹੋ ਗਏ ਖਾਂਦਿਆਂ ਨੂੰ, ਤੇ ਅਸੀਂ ਚੰਗੀ ਵਾਲੇ ਤੁਰਨਾ ਹੈ।
ਹਾਂ।
ਤੇ ਕੋਈ ਗੱਲ ਨਹੀਂ, ਮੈਂ ਕਿਹਾ ਮਾਤਾ ਨੂੰ ਨਾ, ਮੈਂ ਕੱਲ ਦਾ ਚਾਚਾ ਆਂਦਾ ਕਿ ਤੂੰ ਨਾ ਘਰੇ ਦੱਸ ਦੇ ਕਿ ਐਵੇਂ ਚੈਨਲ ਵਾਲਿਆ ਵਾਲਾ ਇੱਕ ਹੀ ਚੈਨਲ ਹੈਗਾ ਜੀ ਮੀਡੀਆ ਆ, ਇਹ ਬਹੁਤ ਕੱਲ ਦੀ ਇਹਨੇ ਨਾ ਡੌਂਡੀ ਪਿੱਟੀ ਹੋਈ ਏ।
ਹੂੰ। ਹੂੰ। ਹਾਂ। ਐਵੇਂ ਹਾਂ, ਚੈਨਲਾਂ ਦੇ ਹੱਥੀਂ ਇਹੋ ਜਿਹੀ ਕੋਈ ਗੱਲ ਆ ਜਾਏ ਤੇ ਫਿਰ ਵੀ।
ਤੇ ਉਹ ਨਹੀਂ, ਉਹ ਵੀ ਚੈਨਲ ਵਾਲੇ ਵੀ ਤੈਨੂੰ ਪਤਾ ਕਿ ਉਹ ਠੀਕ ਏ, ਹੁਣ ਜਿਹੜਾ ਕੋਈ ਉਹਨਾਂ ਨੂੰ ਸਰਕਾਰਾਂ ਕਹਿ ਦਿੰਦੀਆਂ, ਸਰਕਾਰਾਂ ਉਹਨਾਂ ਦੇ ਨਾਲ ਤੱਕ ਉਹਨਾਂ ਦੇ ਚੈਨਲਾਂ ਵਾਲੇ ਜਿਹੜੇ ਉਹਨਾਂ ਦੇ ਚੈਨਲ ਬੰਦ ਕਰ ਦਿੰਦੀਆਂ, ਕਹਿੰਦੀਆਂ ਕਿ ਸਾਡੇ ਹੱਕ 'ਚ ਬੋਲੋ।
ਹਾਂ।
ਚੈਨਲਾਂ ਵਾਲਿਆਂ ਦਾ ਕਸੂਰ ਕੋਈ ਨੀ ਗਾ।
ਹਾਂ ਹਾਂ ਹਾਂ, ਠੀਕ ਆ ਵੀ ਹੂੰ।
ਚੈਨਲਾਂ ਵਾਲਿਆਂ ਨੂੰ ਕਹਿ ਦਿੰਦੇ ਕਿ ਨਹੀਂ ਤੇ ਤੁਹਾਡੇ ਪੇਜ ਬੰਦ ਕਰ ਦਿਆਂਗੇ, ਕਰੋ ਐ। ਇਹ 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 ਬਹੁਤ ਸਰਕਾਰ ਜਿਹੜੀ ਹੈ ਨਾ ਹੁਣ ਇਸ ਟਾਈਮ ਤੇ ਇਹ ਰਹਿ ਗਿਆ ਡੇਢ ਸਾਲ, ਤੇ ਇਹਨੂੰ ਇਹ ਕਿ ਸਾਡੀ ਕੁਰਸੀ ਹੁਣ ਹੈ ਨਾ ਭਾਈ ਸਾਹਿਬ ਨੇ ਦੀ, ਇਹਨਾਂ ਦੀ ਕੁਰਸੀ ਨੂੰ ਹੱਥ ਪਾਇਆ ਆ।
ਹਾਂ। ਹਾਂ। ਹਾਂ ਹਾਂ ਹਾਂ, ਠੀਕ ਆ।
ਤੇ ਇੱਕ ਗੱਲ ਤੈਨੂੰ ਹੋਰ ਦੱਸਾਂ, ਆ ਮਜੀਠੀਆ ਚਾਚਾ ਕੱਲ ਹੀ ਗੱਲਾਂ ਕਰਦੇ, ਮਜੀਠੀਏ ਨੇ ਭਾਈ ਸਾਹਿਬ ਦੇ ਉਲਟ ਬੋਲਿਆ ਤੇ jail 'ਚ ਬੈਠਾ, ਜਿਹੜਾ ਜਿਹੜਾ ਵੀ ਬੋਲਦਾ ਇਹ ਮਾਰ ਹੈ।
ਗਿਆ ਹਾਂ। ਜਿਹੜਾ ਮਹਾਰਾਜ ਆਪੇ ਨਿਤਾਰਾ ਕੱਢ ਦਿੰਦਾ ਹੈ। ਉਦੋਂ ਆਂਦਾ ਸੀ ਮੈਨੂੰ ਫੜਾ ਦਿਓ, ਮੈਂ ਇਹਦੇ ਦੋ ਮਿੰਟਾਂ 'ਚ ਇਹਨੂੰ ਸਿੱਧਿਆ ਕਰ ਦਾਂਗਾ, ਤੇ ਹੁਣ ਚੀਕਾਂ ਮਾਰਦਾ ਵੀ।
ਹੁਣ ਚੀਕਾਂ ਤੇ ਕੋਈ ਭਾਈ ਸਾਹਿਬ ਵੀ ਇੱਕ ਸਾਧ ਬੰਦਾ ਏ, ਗੁਰੂ ਨੇ ਘਲਾਇਆ ਮਹਾਰਾਜ ਨੇ ਸਾਨੂੰ ਤੇ ਵਧੀਆ ਮਿਲਿਆ ਸਿੱਖ ਕੌਮ ਨੂੰ ਜਰਨੈਲ।
ਹਾਂ। ਹਾਂ। ਹਾਂ।
ਤੇ ਅਸੀਂ ਇਹ ਕਹਿੰਦੇ ਗਾਂਹ ਚੱਲ ਲੋਕਾਂ ਦੇ ਪੁੱਤ ਬਚਾਏਗਾ, ਵਧੀਆ ਚੰਗੀ ਗੱਲ ਏ।
ਹਾਂ ਹਾਂ ਹਾਂ, ਹੋਰ ਨਸ਼ੇ ਤੋਂ ਔਂਤਰੇ ਆ, ਨਸ਼ਿਆਂ ਵਾਲੇ ਮਰ ਜਾਣ ਕਿਤੇ ਰੱਬ ਕਰਕੇ, ਅਸੀਂ ਤਾਂ ਆਨੇ ਆ ਵੀ ਨਸ਼ੇ ਔਂਤਰੇ ਲੈ ਕੇ ਬਹਿ ਗਏ।
ਹਾਂ, ਤੇ ਬਾਕੀ ਹੁਣ ਮਾਤਾ ਇੱਕ ਗੱਲ ਹੋਰ, ਆਪਣੇ ਪਿੰਡ 'ਚ ਕਿੰਨਾ ਚਿੱਟਾ ਵੇਚਦਾ, ਮੈਨੂੰ ਉਦੋਂ ਬੁੜਾ ਦੱਸ ਕੇ ਗਿਆ।
ਵਾਧੂ ਵਿਕਦਾ ਪਿਆ, ਵਾਧੂ।
ਹੁਣ ਨੀ ਧਰਮਕੋਟ ਵਾਲਿਆਂ ਨੂੰ ਦਿਸਦਾ, ਪੁਲਿਸ ਵਾਲਿਆਂ ਨੂੰ, ਤੇ ਬਾਕੀ ਵਾਲੇ 'ਚ ਕਿੰਨਾ ਚਿੱਟਾ ਵਿਕਦਾ।
ਨਾ ਨਾ, ਹੁਣ ਉਦੋਂ ਉਦੋਂ ਵੋਟਾਂ ਨੂੰ ਤਾਂ ਸਾਰੇ ਆਂਦੇ ਮੈਂ ਬੰਦ ਕਰਾ ਦਿਆਂਗਾ, ਮਗਰੋਂ ਨੀ ਨਾ ਕੋਈ ਕਰਦਾ। ਹੈਂ ਹੁਣ
ਹੁਣ ਸਰਪੰਚ ਕਿੱਧਰ ਗਏ ਨੇ, ਹੁਣ ਸਰਪੰਚ ਕਿੱਧਰ ਗਏ?
ਹੁਣ
ਕੋਨੀ ਮਾਤਾ, ਇਹ ਜਦੋਂ ਮੈਂ ਖੜਾ ਨਾ ਉੱਥੇ ਧਰਮਕੋਟ ਹਲਕੇ ਦਾ ਐਮਐਲਏ, ਮੈਂ ਕਰਾਵਾਂਗਾ ਇਹ ਬੰਦ ਚਿੱਟਾ ਡਾਂਗ ਨਾ, ਤੂੰ ਟੈਨਸ਼ਨ ਨਾ ਲਈ, ਆਪਣੀ ਸਰਕਾਰ ਆ ਲੈਣ ਦੇ।
ਠੀਕ ਆ, ਮੈਂ ਠੀਕ ਹੈ।
ਤੇ ਕੋਈ ਗੱਲ ਨਹੀਂ, ਠੀਕ ਹੈ ਮਾਤਾ, ਫਿਰ ਵਾਹਿ ਖਾਲਸਾ ਵਾਹਿ ਫਤਿਹ।
ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹੈ ਫਤਿਹ।
ਠੀਕ।